ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਫਟੇ ਪੁਰਾਣੇ ਕੱਪੜਿਆਂ ਦੇ ਲਈ ਆ, ਤੇ ਇਹਨਾਂ ਨੂੰ ਬੇਕਾਰ ਸਮਝ ਕੇ ਆਪਾਂ ਸੁੱਟ ਦਿੰਨੇ ਆ, ਤੇ ਸੁੱਟਣ ਤੋਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖਿਓ, ਤੇ ਆਪਣੇ ਬਹੁਤ ਕੰਮ ਆ ਸਕਦੇ ਨੇ ਫਟੇ ਪੁਰਾਣੇ ਕੱਪੜੇ। ਤੇ ਆਪਾਂ ਬਹੁਤ ਵਧੀਆ ਨਾਲ ਚੀਜ਼ ਬਣਾਵਾਂਗੇ ਤੇ ਦਿਖਾਵਾਂਗੇ, ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਬਣਾਉਂਦੇ ਆ ਤੇ ਦਿਖਾਉਂਦੇ ਆ। ਲਓ ਜੀ, ਤੇ ਆਪਾਂ ਕੱਪੜੇ ਦੀ ਕੱਟਦੇ ਆ ਕਾਤਰਾਂ। ਲਓ ਜੀ, ਇਹ ਨਾ ਆਪਾਂ ਡੇਢ ਡੇਢ ਇੰਚ ਦੀਆਂ ਜਿਹੜੀਆਂ ਕਾਤਰਾਂ ਨੇ, ਉਹ ਕਾਤਰਾਂ ਨੇ ਜਿਹੜੀਆਂ ਆਪਾਂ ਉਹ ਕੱਟਦੇ ਆ। ਲਓ ਜੀ, ਤੇ ਆਪਾਂ ਕੱਟਦੇ ਆ। ਇਹ ਆਪਾਂ ਦੂਹਰਾ ਪੀਸ ਹੀ ਲੈ ਲਿਆ, ਨੀਚੇ ਵੀ ਨਾਲ ਹੀ ਕੱਟੀਆਂ ਜਾਣਗੀਆਂ, ਉੱਪਰ ਵੀ। ਇਹ ਜਿੱਡੀਆਂ ਜਿੱਡੀਆਂ ਤੁਸੀਂ ਹੈਗੇ ਨੇ ਪੀਸ ਓਡੇ ਓਡੇ ਲੈ ਸਕਦੇ ਹੋ। ਵੱਡੇ ਛੋਟੇ ਪੀਸ ਜਿੱਡੇ ਵੀ ਆਪਣੇ ਕੋਲੇ ਹੈਗੇ ਨੇਗੇ, ਆਪਾਂ ਓਡੇ ਓਡੇ ਪੀਸ ਆ ਜਿਹੜੇ ਲੈ ਸਕਦੇ ਹਾਂ। ਲਓ ਜੀ, ਆਪਾਂ ਇਹ ਪੀਸ ਕੱਟ ਲਈਏ ਤੇ ਫਿਰ ਦਿਖਾਉਂਦੇ ਆ। ਲਓ ਜੀ, ਆਪਾਂ ਆਹ ਪੀਸ ਵੀ ਕੱਟ ਲਈਏ ਡੇਢ ਡੇਢ ਇੰਚ ਦੇ। ਵੱਡੇ ਛੋਟੇ ਤੁਹਾਡੇ ਕੋਲ ਜਿੱਡੇ ਵੀ ਤੁਸੀਂ ਓਡੇ ਕੱਟ ਸਕਦੇ ਹੋ। ਆਪਾਂ ਸਾਰੇ ਪੀਸ ਇਹ ਕੱਟ ਕੇ ਤਿਆਰ ਕਰਾਂਗੇ। ਬਹੁਤ ਵਧੀਆ ਚੀਜ਼ ਜਿਹੜੀ ਤੁਹਾਨੂੰ ਬੇਕਾਰ ਕੱਪੜਿਆਂ ਤੋਂ ਆਪਾਂ ਬਣਾ ਕੇ ਦਿਖਾਵਾਂਗੇ। ਲਓ ਜੀ, ਆਪਾਂ ਹੁਣ ਇਹ ਕਲਰ ਲੈਤਾ ਹੈਗਾ। ਸਾਰੇ ਕਲਰ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਕੱਟ ਲਾਂਗੇ ਜੀ। ਤੇ ਆਪਾਂ ਰੰਗ ਬਰੰਗੀਆਂ ਬਹੁਤ ਸਾਰੀਆਂ ਕਾਤਰਾਂ ਨੇ ਜਿਹੜੀਆਂ ਕੱਟ ਲਈਆਂ, ਤੇ ਇਹਨਾਂ ਤੋਂ ਬਹੁਤ ਵਧੀਆ ਚੀਜ਼ ਬਣਾ ਕੇ ਤੁਹਾਨੂੰ ਦਿਖਾਉਂਦੇ ਆ। ਫਾਲਤੂ ਕੱਪੜੇ ਨੇ ਤੇ ਆਪਾਂ ਇਹਨਾਂ ਤੋਂ ਬਹੁਤ ਵਧੀਆ ਚੀਜ਼ ਜਿਹੜੀ ਬਣਾਉਂਦੇ ਆ ਤੇ ਦਿਖਾਉਂਦੇ ਆ। ਇਹ ਕੋਈ ਆਪਣਾ ਸ਼ਾਪਿੰਗ ਬੈਗ ਹੁੰਦੇ ਨੇ ਜੋ ਆਪਣੇ, ਇਹ ਆਪਾਂ ਨੇ ਲੈ ਲੈਣਾ ਗਾ, ਤੇ ਆਪਾਂ ਹੈਂਡਲ ਵਾਲੀ ਸਾਈਡ ਜਿਹੜੀ ਦੀ ਕੱਟ ਦਿੰਨੇ ਆ। ਤੇ ਆਪਣੇ ਸ਼ਾਪਿੰਗ ਵਾਲੇ ਬੈਗ ਤਾਂ ਦੇਖੋ ਵਾਧੂ ਹੀ ਹੁੰਦੇ ਨੇਗੇ। ਤੇ ਆਪਾਂ ਨੂੰ ਚਾਹੀਦਾ ਗਾ, ਇਸ ਦੀ ਬਣਾਵਾਂਗੇ ਆਪਾਂ, ਤੇ ਆਪਾਂ ਨੂੰ ਚਾਹੀਦਾ ਗਾ ਚੌਦਾਂ ਇੰਚ ਲੰਮਾ ਚਾਹੀਦਾ ਆਪਾਂ ਨੂੰ। ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਲੈ ਸਕਦੇ ਹੋ। ਚੌਦਾਂ ਇੰਚ ਆਪਾਂ ਨੂੰ ਲੰਮਾ ਚਾਹੀਦਾ ਇਹ। ਇਹ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਜਿਹੜਾ ਕਰ ਸਕਦੇ ਹੋ। ਤੇ ਤੇਰਾਂ ਇੰਚ ਆਪਾਂ ਨੂੰ ਚਾਹੀਦੀ ਇਹਦੀ ਚੌੜਾਈ। ਲਓ ਜੀ, ਜੋ ਵਾਧੂ ਪੀਸ ਸੀ ਉਹ ਆਪਾਂ ਨੇ ਕੱਟਤਾ। ਤੇ ਹੁਣ ਆਪਾਂ ਇਹਦੇ ਉੱਪਰ ਜਿਹੜੀਆਂ ਆਪਾਂ ਨੇ ਕਾਤਰਾਂ ਬਣਾਈਆਂ ਨੇ, ਇਹਨਾਂ ਨੂੰ ਆਪਾਂ ਵੱਡੀ ਛੋਟੀ ਸਾਰੀਆਂ ਲੈ ਲਾਂਗੇ। ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰਾਂਗੇ ਇਸ ਤਰ੍ਹਾਂ, ਤੇ ਆਪਾਂ ਇਸ ਕੰਨੀ ਤੋਂ ਧਰ ਕੇ ਇਹਨਾਂ ਨੂੰ ਲਾਉਂਦੇ ਜਾਵਾਂਗੇ, ਇਸ ਤਰ੍ਹਾਂ ਲਾਉਂਦੇ ਜਾਵਾਂਗੇ ਤੇ ਸਿਉਣ ਤੇ ਆਪਾਂ ਲਾਉਣੇ ਆ ਤੇ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਇਹ ਨਾ ਆਪਾਂ ਦੂਰੀਆਂ ਧਰ ਧਾਰੀ ਲਾਉਂਦੇ ਆ। ਇਸ ਤਰ੍ਹਾਂ ਆਪਾਂ ਤਕੋਨੇ ਲੋਟ ਤੇ ਇਹਨਾਂ ਨੂੰ ਲਾਈ ਜਾਂਦੇ ਆ, ਸਿਲਾਈ ਹੈ ਜਿਹੜੀ ਆਪਾਂ ਇਹਨਾਂ ਦੀ ਕਰੀ ਜਾਂਦੇ ਆ। ਇਸ ਤਰ੍ਹਾਂ ਦੇਖੋ, ਇਹ ਸਾਰੀਆਂ ਇਸ ਤਰ੍ਹਾਂ ਲਾਉਣੀਆਂ ਨੇ। ਜਿਹੜੀਆਂ ਬਾਅਦ ਘੱਟ ਇਹ ਤਾਂ ਆਪਾਂ ਮਗਰੋਂ ਜਿਹੜੇ ਇਹਨਾਂ ਨੂੰ ਕੱਟ ਲਾਂਗੇ। ਇਸ ਤਰ੍ਹਾਂ ਆਪਾਂ ਇਹ ਸਾਰੀਆਂ ਲਾ ਲਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਇਹਨੂੰ ਜੜੀ ਜਾਂਦੇ ਆ। ਪੀਸ ਆ ਜਿਹੜੇ ਆਪਣੇ ਆਪਾਂ ਨੇ ਦੂਰੇ ਦੂਰੇ ਪੀਸ ਹੀ ਲੈਤੇ ਨੇ ਇਹ, ਤੇ ਇਸ ਤਰ੍ਹਾਂ ਆਪਾਂ ਅੱਧੇ ਜੜ ਲਏ ਤੇ ਆਪਣੇ ਅੱਧੇ ਰਹਿ ਗਏ ਇਹ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਸਾਰੇ ਜੜ ਲਈਏ ਇਸ ਤਰ੍ਹਾਂ, ਤੇ ਆਪਣੇ ਦੂਰੇ ਦੂਰੇ ਪੀਸ ਆਪਾਂ ਨੇ ਇਹ ਲੈਤੇ ਆ, ਤੇ ਆਪਾਂ ਸਾਰੇ ਲਾ ਲਈਏ ਤੇ ਫਿਰ ਦਿਖਾਉਂਦੇ ਆ। ਤੇ ਆਪਣੀ ਸੂਟਾਂ ਦੀਆਂ ਕਾਤਰਾਂ ਵੀ ਕਈ ਵਾਰ ਆਪਾਂ ਜੋ ਨਵੇਂ ਸਿਲਾਈ ਕਰਦੇ ਹੁੰਦੇ, ਜਿਹੜੀਆਂ ਭੈਣਾਂ ਸਿਲਾਈ ਕਰਦੀਆਂ ਨੇ, ਕਾਤਰਾਂ ਬਚ ਰਹਿੰਦੀਆਂ ਨੇ, ਉਹ ਤੋਂ ਵੀ ਬਣ ਸਕਦਾ ਇਹ, ਤੇ ਆਪਣੇ ਪੁਰਾਣੇ ਸੂਟਾਂ ਤੋਂ ਵੀ ਬਹੁਤ ਵਧੀਆ ਤਿਆਰ ਹੋ ਸਕਦੀ ਚੀਜ਼। ਤੇ ਆਪਾਂ ਇਸ ਤਰ੍ਹਾਂ ਇਹਦੇ ਜਿਹੜੀਆਂ ਕਾਤਰਾਂ ਜੜ ਲਈਏ। ਲਓ ਜੀ, ਆਪਣਾ ਪੀਸ ਆ ਜਿਹੜਾ ਬਣ ਗਿਆ, ਇਸ ਤਰ੍ਹਾਂ ਦਾ ਬਣ ਗਿਆ। ਦੇਖੋ ਕਿੰਨਾ ਪਿਆਰਾ ਬਚੇ ਖੁਚੀਆਂ ਕੱਪੜਿਆਂ ਤੋਂ ਆਪਾਂ ਨੇ ਜਿਹੜਾ ਬਣਾਇਆ ਪੁਰਾਣਿਆਂ ਤੋਂ। ਤੇ ਹੁਣ ਆਪਾਂ ਇਹ ਕੋਈ ਪੀਸ ਲਵਾਂਗੇ ਤੇ ਇਹਦੇ ਉੱਪਰ ਨਾ ਆਪਾਂ ਹੁਣ ਇਸ ਤਰ੍ਹਾਂ, ਇਹ ਵੀ ਆਪਣਾ ਪੁਰਾਣਾ ਹੀ ਹੈਗਾ, ਪਿੱਲੋ ਕਵਰ ਦਾ ਆਪਣਾ ਕੱਪੜਾ ਹੈਗਾ, ਤੇ ਆਪਾਂ ਹੁਣ ਇਹਦੇ ਉੱਪਰ ਇਹਨੂੰ ਧਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਧਰ ਕੇ ਆਪਾਂ ਇਹਦੇ ਉੱਪਰ ਹੁਣ ਇਹਨੂੰ ਫਿੱਟ ਕਰਾਂਗੇ, ਤੇ ਇਧਰੋਂ ਆਪਾਂ ਇਹਦੀ ਸਿਉਣਾ ਜਿਹੜੀ ਇਸ ਤਰ੍ਹਾਂ ਲਗਾ ਦਾਂਗੇ, ਇਸ ਤਰ੍ਹਾਂ ਲਾ ਦਾਂਗੇ। ਲਓ ਜੀ, ਤੇ ਇਹਦੀ ਆਪਾਂ ਕੰਨੀ ਹੈ ਜਿਹੜੀ ਮੋੜ ਲਈ ਅੱਡ ਕੱਪੜਾ ਲਾ ਕੇ, ਤੇ ਹੁਣ ਆਪਾਂ ਇਹਨੂੰ ਜੜਦੇ ਆਂ। ਤੇ ਇਹ ਆਪਾਂ ਇਹਦੇ ਲਾਵਾਂਗੇ ਨੀਚੇ ਕੱਪੜਾ, ਇਸ ਤਰ੍ਹਾਂ ਐਂ ਧਰ ਲਾਂਗੇ ਇਹਦੇ ਨੀਚੇ, ਤੇ ਇਹ ਆਪਾਂ ਧਰਾਂਗੇ ਉੱਪਰ। ਆਪ ਕੰਨੀ ਇੱਧਰ ਇਹਦੀ ਮੋੜ ਲਈ, ਇਹ ਕੰਨੀ ਆਪਾਂ ਮੋੜਤੀ ਇਹਦੀ, ਵੀ ਆਪਾਂ ਜਿੱਪ ਨਹੀਂ ਲਾਉਂਦੇ। ਤੇ ਹੁਣ ਆਪਾਂ ਇਹਨੂੰ ਬਿਨਾਂ ਜਿੱਪ ਤੋਂ ਹੀ ਬਸ ਇੱਦਾਂ ਹੀ ਉਹ ਕਰਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਤੇ ਸਿਉਣਾ ਜਿਹੜੀ ਲਾ ਦਾਂਗੇ। ਦੇਖੋ, ਇਹ ਆਪਾਂ ਵੱਧ ਰੱਖਿਆ ਪੀਸ, ਇਸ ਤਰ੍ਹਾਂ ਆਪਾਂ ਧਰ ਕੇ ਨਾ ਹੁਣ ਇਹ 'ਤੇ ਇਸ ਤਰ੍ਹਾਂ ਲਾ ਦਾਂਗੇ ਤੇ ਸਿਉਣ। ਹੁਣ ਆਪਾਂ ਤੇ ਜਿੱਪ ਨਹੀਂ ਲਾਉਂਦੇ। ਦੇਖੋ, ਆਪਣਾ ਇਹ ਕਵਰ ਜਿਹੜਾ ਇਹਨਾਂ ਮੂੰਹ ਇਹਦੇ ਵਿੱਚ ਮੁੜ ਜੂਗਾ। ਲਓ ਜੀ, ਤੇ ਹੁਣ ਆਪਾਂ ਇਸ ਤਰ੍ਹਾਂ ਸਿਉਣਾ ਜਿਹੜੀ ਸਾਰੇ ਲਾ ਲਈਏ ਚਾਰੇ ਖੁੰਝਿਆਂ ਤੇ ਇਹਦੇ ਇਸ ਤਰ੍ਹਾਂ ਇੱਥੋਂ ਲੈ ਕੇ ਆਏ, ਤੇ ਇਧਰੋਂ ਆਪਾਂ ਇਹ ਸਿਉਣ ਲਾ ਦਈਏ ਤੇ ਫਿਰ ਦਿਖਾਉਂਦੇ ਆ। ਲਓ ਜੀ, ਤੇ ਹੁਣ ਆਪਾਂ ਇਹ ਲਾਵਾਂਗੇ ਸਿਉਣ। ਇਹ ਸਿਉਣ ਆਪਾਂ ਇਹ ਕੱਪੜਾ ਲੈਤਾ ਉੱਪਰ ਦੀ ਤੇ ਆਪਾਂ ਦੂਜਾ ਕੱਪੜਾ ਲੈਤਾ ਨੀਚੇ ਦੀ। ਤੇ ਹੁਣ ਆਪਾਂ ਵੀ ਇਹ ਤੇ ਆਪਾਂ ਨੂੰ ਜਿੱਪ ਲਾਉਣ ਦੀ ਲੋੜ ਨਹੀਂ, ਤੇ ਆਪਾਂ ਕੰਨੀ ਹੈ ਜਿਹੜੀ ਇਹਦੀ ਮੂਹਰੋਂ ਮੋੜਤੀ ਦੇਖੋ, ਤੇ ਇਹ ਕੰਨੀ ਆਪਾਂ ਨੇ ਮੋੜਤੀ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਉੱਪਰ ਸਾਈਡ ਰੱਖਿਆ ਤੇ ਦੂਜਾ ਕੱਪੜਾ ਜਿਹੜਾ ਆਪਣਾ ਨੀਚੇ ਹੈਗਾ। ਤੇ ਹੁਣ ਆਪਾਂ ਇਹਦੀ ਸਿਉਣਾ ਜਿਹੜੀ ਲਾਵਾਂਗੇ ਤਾਂ ਮੂੰਹ ਮੂਹਰੋਂ ਵਧੀਆ ਬੰਦ ਹੋ ਜੂ, ਆਪਾਂ ਨੂੰ ਕੋਈ ਜਿੱਪ ਨਹੀਂ ਲਾਉਣੀ ਪੈਣੀ। ਤੇ ਹੁਣ ਆਪਾਂ ਇੱਥੇ ਸਾਰੇ ਸਿਉਣ ਲਾ ਦਾਂਗੇ ਇਹਦੇ, ਤੇ ਉਧਰੋਂ ਆਪਾਂ ਇੱਧਰਲੀ ਸਾਈਡ ਸਿਉਣ ਲਾ ਦਾਂਗੇ, ਇੱਥੋਂ ਇੱਥੋਂ ਸਾਰੇ ਸਿਉਣ ਲਾ ਦਾਂਗੇ। ਤੇ ਆਪਾਂ ਇਹ ਸਿਉਣ ਲਾ ਲਈਏ ਤੇ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸੋਹਣੀ ਆਪਣੀ ਇਹ ਬਣ ਜੂਗਾ।
ਇੱਕ ਕੁਸ਼ਨ ਦਾ ਕਵਰ ਬਹੁਤ ਵਧੀਆ ਹੀ ਬਣ ਜੂ ਤੇ ਆਪਾਂ ਬਣਾਉਂਦੇ ਹਾਂ, ਸਿਲਾਈ ਲਾਉਂਦੇ ਤੇ ਦਿਖਾਉਂਦੇ। ਲਓ ਜੀ, ਤੇ ਆਪਣਾ ਕਵਰ ਬਣ ਕੇ ਤਿਆਰ ਹੈ। ਇਹ ਆਪਾਂ ਨੇ ਬਣਾ ਲਿਆ, ਦੇਖੋ ਕਿੰਨਾ ਵਧੀਆ ਆਪਣੇ ਪੁਰਾਣੇ ਕੱਪੜਿਆਂ ਤੋਂ ਹੀ ਆਪਾਂ ਨੇ ਬਣਾਇਆ। ਤੇ ਇਹ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਕੋਲੇ ਪਿਆ ਸੀ, ਤੇ ਤੁਸੀਂ ਇਹਦੇ 'ਚ ਆਪਣੀਆਂ ਕਾਤਰਾਂ ਵੀ ਪਾ ਸਕਦੇ ਹੋ। ਆਪਣੇ ਕੋਲੇ ਕੁਸ਼ਨ ਪਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ। ਲਓ ਜੀ, ਆਪਾਂ ਨੇ ਪਾਤਾ ਇਹਦੇ ਵਿੱਚ ਆਪਣਾ ਕੁਸ਼ਨ ਪਿਆ ਸੀਗਾ, ਤੇ ਤੁਸੀਂ ਇਹਦੇ ਵਿੱਚ ਫਟੀ ਪੁਰਾਣੀਆਂ ਕਾਤਰਾਂ ਵੀ ਪਾ ਸਕਦੇ ਹੋ। ਤੇ ਕਿੰਨਾ ਵਧੀਆ ਆਪਣੇ ਫਟੇ ਪੁਰਾਣੇ ਕੱਪੜਿਆਂ ਤੋਂ ਆਪਣਾ ਕੁਸ਼ਨ ਬਣ ਕੇ ਤਿਆਰ ਹੋਇਆ, ਤੇ ਸਿਰਫ ਆਪਣੇ ਪੁਰਾਣੇ ਕੱਪੜੇ ਸੀਗੇ। ਤੇ ਤੁਸੀਂ ਵੀ ਇਸ ਤਰ੍ਹਾਂ ਪੁਰਾਣੇ ਕੱਪੜਿਆਂ ਤੋਂ ਜਿਹੜਾ ਆਪਣਾ ਕੁਸ਼ਨ ਬਣਾ ਸਕਦੇ ਹੋ, ਕੋਈ ਵੀ ਚੀਜ਼ ਜਿਹੜੀ ਬਣਾ ਸਕਦੇ ਹੋ। ਤੇ ਪੁਰਾਣੇ ਕੱਪੜਿਆਂ ਤੋਂ ਬਹੁਤ ਵਧੀਆ ਆਪਣੀ ਚੀਜ਼ਾਂ ਜਿਹੜੀਆਂ ਬਣ ਕੇ ਤਿਆਰ ਹੁੰਦੀਆਂ ਨੇ। ਦੇਖੋ ਕਿੰਨਾ ਵਧੀਆ ਆਪਣਾ ਇਹ ਕੁਸ਼ਨ ਕਵਰ ਜਿਹੜਾ ਬਣਿਆਗਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਪੁਰਾਣੇ ਕੱਪੜਿਆਂ ਨੂੰ ਵਰਤੋਂ ਵਿੱਚ ਲਿਆਇਆ ਕਰੋ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।